ਖਾਲਸੇ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਸਾਡੇ ਜੋ ਸ਼੍ਰੋਮਣੀ ਮਿਸਲ ਆ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਮੁਖੀ ਸਿੰਘ ਸਾਹਿਬ ਬਾਬਾ ਦਲਬੀਰ ਸਿੰਘ ਜੀ, ਉਹਨਾਂ ਨੇ ਆਪਣੇ ਸਾਥੀ ਸਿੰਘਾਂ ਦੇ ਸਹਿਯੋਗ ਦੇ ਨਾਲ ਗਰੀਬ ਸਿੱਖ ਬੱਚੇ ਬੱਚੀਆਂ ਦੇ ਆਨੰਦ ਕਾਰਜਾਂ ਦੇ ਸਮੂਹਿਕ ਪ੍ਰੋਗਰਾਮ ਰੱਖੇ ਸੀ। ਤੇ ਬੜੀ ਖੁਸ਼ੀ ਵਾਲੀ ਗੱਲ ਆ ਵੀ ਜਿੱਦਣ ਮੈਨੂੰ ਸੇਵਾਦਾਰੀ ਮਿਲੀ ਆ ਤੇ ਇਹ ਬਾਬਾ ਜੀ 10 ਤਰੀਕ ਨੂੰ ਮੈਨੂੰ ਹੋਲੇ ਮਹੱਲੇ ਤੇ ਮਿਲੇ। ਮੇਰਾ ਜਿਹੜਾ ਸਭ ਤੋਂ ਪਹਿਲਾਂ ਕਿਤੇ ਜਾਣ ਦਾ ਰੁਝੇਵਾਂ ਜਿਹੜਾ ਲਿਖਤ ਦੇ ਵਿੱਚ ਬਣਦਾ ਵੀ ਆਪਾਂ ਕਿੱਥੇ ਜਾਣਾ, ਉਹ ਸਭ ਤੋਂ ਪਹਿਲਾਂ ਗਰੀਬ ਸਿੱਖ ਬੱਚੇ ਬੱਚੀਆਂ ਦਾ ਬਣਿਆ ਸੀ। ਇਹ ਸਿੰਘ ਸਾਹਿਬ ਉੱਥੇ ਮੈਨੂੰ ਮਿਲੇ ਸੀ ਔਰ ਇਹਨਾਂ ਨੇ ਆਖਿਆ ਜੀ ਵੀ ਇਦਾਂ ਬੱਚੇ ਬੱਚੀਆਂ ਦਾ ਆਨੰਦ ਕਾਰਜ ਆ, ਤੁਸੀਂ ਆਉਣਾ। ਮੈਂ ਕਿਹਾ ਜੀ ਇਹ ਪਹਿਲ ਦੇ ਆਧਾਰ ਤੇ ਆਪਾਂ ਆਵਾਂਗੇ। ਤੋ ਅੱਜ ਆਪਾਂ ਇੱਥੇ ਪਹੁੰਚੇ ਆ, ਕਿਉਂਕਿ ਆਪਾਂ ਸਭ ਜਾਣਦੇ ਆ ਸੱਚੇ ਪਾਤਸ਼ਾਹ ਨੇ ਆਖਿਆ ਵਾ ਕਿ ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਇੱਕ ਸਿੱਖ ਨੂੰ ਗਰੀਬ ਸਿੱਖ ਦੀ ਮਦਦ ਕਰਨੀ ਚਾਹੀਦੀ ਆ, ਬਾਂਹ ਫੜਨੀ ਚਾਹੀਦੀ ਆ। ਤੋ ਇਹ ਜਥੇਦਾਰ ਸਾਹਿਬ ਹੋਣਾਂ ਨੇ ਜਿਹੜਾ ਉਪਰਾਲਾ ਕੀਤਾ ਬੜਾ ਸ਼ਲਾਘਾਯੋਗ ਆ। ਤੇ ਉੱਥੇ ਸ਼ਾਮਲ ਹੋ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਇਹ ਜਥੇਦਾਰ ਸਾਹਿਬ ਜਿਹੜੇ ਨੇ ਸਾਡੇ ਬਾਬਾ ਜੀਵਨ ਸਿੰਘ ਜੀ, ਜਿਹੜੇ ਕਿ ਗੁਰੂ ਘਰ ਦੇ ਬੜੇ ਮਹਾਨ ਸ਼ਹੀਦ ਨੇ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਆਪ ਕਿਹਾ ਵੀ ਰੰਗਰੇਟੇ ਗੁਰੂ ਕੇ ਬੇਟੇ ਸਦਾ ਰਹੋ ਪੰਥ ਸੰਗ ਅਮੇਟੇ। ਇਹ ਜਿਹੜੇ ਜਥੇਦਾਰ ਸਾਹਿਬ ਨੇ ਇਹ ਬਾਬਾ ਜੀਵਨ ਸਿੰਘ ਜੀ ਹੋਣਾਂ ਦੇ ਅਸਲ ਦੇ ਵਿੱਚ ਵਾਰਸ ਨੇ, ਜਿਹੜੇ ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਤੋਰਦਿਆਂ ਹੋਇਆਂ ਜਿੱਥੇ ਵੱਖ-ਵੱਖ ਥਾਵਾਂ ਤੇ ਧਰਮ ਪ੍ਰਚਾਰ ਦੇ ਕਾਰਜ ਕਰ ਰਹੇ ਨੇ, ਉੱਥੇ ਗਰੀਬ ਬੱਚੇ ਬੱਚੀਆਂ ਦੇ ਲਈ ਵੀ ਵਿਚਰ ਰਹੇ ਨੇ। ਦੂਜੀ ਗੱਲ, ਮੈਂ ਸ਼੍ਰੀ ਆਪਣਾ ਕੇਸਗੜ੍ਹ ਸਾਹਿਬ ਤਖਤ ਤੋਂ ਜਿੱਦਣ ਪੰਥ ਦੇ ਨਾਲ ਆਪਣੇ ਜਜ਼ਬਾਤ ਸਾਂਝੇ ਕੀਤੇ ਆ, ਉਹਦੇ ਵਿੱਚ ਇੱਕ ਗੱਲ ਹੈਗੀ ਸੀ ਵੀ ਆਪਾਂ ਗਰੀਬ ਸਿੱਖਾਂ ਦੇ ਘਰਾਂ ਦੇ ਵਿੱਚ ਜਾਵਾਂਗੇ, ਉਹਨਾਂ ਨੂੰ ਗਲਵੱਕੜੀ ਪਾਵਾਂਗੇ, ਉਹਨਾਂ ਦੇ ਵਿੱਚ ਬਵਾਂਗੇ। ਤੋ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਆ ਵੀ ਹੁਣ ਤੱਕ ਮੈਂ ਜਿੰਨਾ ਵੀ ਵਿਚਰਿਆ, ਜਿਵੇਂ ਅੱਜ ਇੱਥੇ ਵੀ ਆਇਆ ਤੇ ਮੈਨੂੰ ਅੱਜ ਮਹਿਸੂਸ ਹੋ ਰਿਹਾ ਸੀ ਵੀ ਮੈਂ ਆਪਣੇ ਗੁਰ ਭਾਈਆਂ ਦੇ ਵਿੱਚ ਬੈਠਾ ਆ। ਇਹ ਸਾਰੇ ਸਾਡੇ ਆਪਣੇ ਨੇ, ਕਿਉਂਕਿ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ। ਜਿਹੜਾ ਜਾਤ ਰੱਖਦਾ ਉਹ ਸਿੱਖ ਨਹੀਂ ਹੁੰਦਾ। ਨਾ ਇੱਥੇ ਹੰਕਾਰ ਮੰਨਿਆ ਗਿਆ, ਨਾ ਹੀਣਤਾ ਮੰਨੀ ਗਈ। ਤੋ ਗੁਰੂ ਪਾਤਸ਼ਾਹ ਦੇ ਬਚਨ ਵੀ ਹੈਗੇ ਆ ਕਿ ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੈ। ਮੈਨੂੰ ਬਹੁਤ ਮਾਣ ਮਹਿਸੂਸ ਹੋਇਆ। ਇਹ ਸਿੰਘ ਸਾਹਿਬ ਜਿਹੜੇ ਆ ਬੜੇ ਤਨਦੇਹੀ ਦੇ ਨਾਲ ਉਪਰਾਲੇ ਕਰ ਰਹੇ ਆ। ਇਹ ਉਪਰਾਲੇ ਜਿਹੜੇ ਇਸੇ ਤਰ੍ਹਾਂ ਭਵਿੱਖ ਦੇ ਵਿੱਚ ਵੀ ਜਾਰੀ ਰਹਿਣੇ ਚਾਹੀਦੇ ਆ। ਔਰ ਮੈਂ ਤੇ ਸਾਰੀ ਸੰਗਤ ਨੂੰ ਹੀ ਅਪੀਲ ਕਰਦਾ, ਆਪਣੇ ਪਿੰਡ 'ਚ, ਆਪਣੇ ਨਗਰ 'ਚ ਕਿਤੇ ਵੀ ਕੋਈ ਗਰੀਬ ਸਿੱਖ ਹੈਗਾ ਜਾਂ ਕੋਈ ਹੋਰ ਵੀ ਆ, ਤੇ ਆਪਾਂ ਸਾਰਿਆਂ ਨੂੰ ਆਪਣੇ ਦਸਵੰਧ ਦੇ ਨਾਲ ਮਦਦ ਕਰਨੀ ਚਾਹੀਦੀ ਆ। ਕਿਸੇ ਧੀ ਦੇ ਵਿਆਹ ਤੇ, ਕਿਸੇ ਬੱਚੇ ਦੇ ਪੜ੍ਹਾਈ ਦੇ ਉੱਤੇ ਕੁਛ ਨਾ ਕੁਛ ਆਪਾਂ ਨੂੰ ਲਾ ਦੇਣਾ ਚਾਹੀਦਾ। ਔਰ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣਗੇ ਜ਼ਮੀਨ ਦੇ ਨਾਲ ਸੰਬੰਧਿਤ, ਗਰੀਬ ਸਿੱਖਾਂ ਦੇ ਨਾਲ ਸੰਬੰਧਿਤ, ਅੱਧੀ ਰਾਤ ਨੂੰ ਵੀ ਆਪਾਂ ਨੂੰ ਇਹ ਸਿੰਘ ਆਵਾਜ਼ਾਂ ਮਾਰਨਗੇ ਤੇ ਆਪਾਂ ਉਸੇ ਵੇਲੇ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਵਾਹਿਗੁਰੂ।
ਸਤਿਕਾਰਯੋਗ ਗੁਰੂ ਪੰਥ ਖਾਲਸਾ ਜੀਓ, ਅੱਜ ਦਾ ਜੋ ਮਹਾਨ ਗੁਰਮਤਿ ਸਮਾਗਮ ਹੈ, ਖਾਲਸਾ ਸਾਜਨਾ ਦਿਵਸ ਔਰ ਸਮੂਹ ਰੰਗਰੇਟੇ ਸਿੱਖਾਂ ਦੀ ਯਾਦ ਵਿੱਚ ਇਹ ਮਹਾਨ ਗੁਰਮਤਿ ਸਮਾਗਮ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ ਪੰਜਾਬ ਭਾਰਤ ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਔਰ ਉਹਨਾਂ ਦੀ ਰਹਿਨੁਮਾਈ ਹੇਠ ਅਤੇ ਇਸ ਦੀ ਅਗਵਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪ ਕਰ ਰਹੇ ਹੈ। ਇਹ ਅੱਜ ਦਾ ਜਿਹੜਾ ਮਹਾਨ ਗੁਰਮਤਿ ਸਮਾਗਮ ਹੈ, ਅੱਜ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਜਿੱਥੇ ਇੱਥੇ ਮਹਾਨ ਵਿਦਵਾਨ ਗਿਆਨੀ ਜਨ ਗੁਰੂ ਕੀ ਸੰਗਤਾਂ ਨੂੰ ਦਰਸ਼ਨ ਦਰ ਦੇ ਕੇ ਨਿਹਾਲ ਕਰਨਗੇ, ਉੱਥੇ ਹੀ ਇਸ ਮਹਾਨ ਗੁਰਮਤਿ ਸਮਾਗਮ ਵਿੱਚ ਸਮੂਹਕ ਆਨੰਦ ਕਾਰਜ ਜਿਹੜੇ ਚਾਰ ਜੋੜੀਆਂ ਦੇ ਜਿਹੜੇ ਆ ਆਨੰਦ ਕਾਰਜ ਵੀ ਹੋਣਗੇ। ਔਰ ਜਿੱਥੇ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ ਉਚੇਚੇ ਤੌਰ ਤੇ ਗੁਰੂ ਕੀ ਸੰਗਤਾਂ ਦਰਸ਼ਨਦਾਰੀ ਕਰਨ ਵਾਸਤੇ ਆਏ, ਉੱਥੇ ਸਤਿਕਾਰਯੋਗ ਬਾਬਾ ਜੀ ਬਾਬਾ ਭਗਵਾਨ ਸਿੰਘ ਸਾਹਿਬ ਹੁਸ਼ਿਆਰਨਗਰ ਵਾਲੇ, ਬਾਬਾ ਵੀਰ ਸਿੰਘ ਜੀ ਮੀਆਂਪੁਰ ਵਾਲੇ ਔਰ ਇੱਥੇ ਹੋਰ ਵੀ ਵਿਦਵਾਨ ਜਨ ਸੰਤ ਮਹਾਂਪੁਰਖ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੇ ਹੈ। ਔਰ ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੜਗੱਜ ਸਿੰਘ ਜੀ, ਕੁਲਦੀਪ ਸਿੰਘ ਜੀ ਗੜਗੱਜ, ਉਹ ਵੀ ਹਾਜ਼ਰੀਆਂ ਭਰਨ ਵਾਸਤੇ ਆ ਰਹੇ ਆ।
ਸਮਾਗਮ ਜੀ।
ਇਹ ਅੱਜ ਦਾ ਜੋ ਮਹਾਨ ਸਮਾਗਮ ਹੈ, ਇਹ ਲਗਾਤਾਰ ਚੌਥਾ ਸਾਲ ਜਿਹੜਾ ਹੋ ਰਿਹਾ। ਅੱਜ ਦਾ ਜਿਹੜਾ ਸਾਲਾਨਾ ਗੁਰਮਤਿ ਸਮਾਗਮ ਚੌਥੇ ਸਾਲ ਦਾ ਹੈ।
ਕਿੰਨੀਆਂ ਬੱਚੀਆਂ ਦੇ ਵਿਆਹ ਕਰ ਰਹੇ?
ਇਹ ਚਾਰ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਹੋ ਰਿਹਾ ਜੀ। ਔਰ ਇੱਥੇ ਹਰ ਸਾਲ ਜਿਹੜੇ ਆਨੰਦ ਕਾਰਜ ਜਿਹੜੇ ਗਰੀਬ ਬੱਚਿਆਂ ਦੇ ਹੁੰਦੇ ਆ, ਉਹ ਮਹਾਂਪੁਰਖਾਂ ਦੀ ਅਗਵਾਈ ਹੇਠ ਹੁੰਦੇ ਆ ਜੀ।
ਸਮਾਨ ਵੀ ਦਿੱਤਾ ਜਾਂਦਾ?
ਹਾਂਜੀ, ਜੋ ਘਰ ਦਾ ਲੋੜੀਂਦਾ ਸਮਾਨ ਹੈ, ਉਹ ਜਿਹੜਾ ਇਸ ਗੁਰੂ ਘਰ ਵੱਲੋਂ ਦੇ ਕੇ ਉਹ ਜੋੜਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਜੀ।
ਜਿਹੜੇ ਆਨੰਦ ਕਾਰਜ ਕੀਤੇ ਜਾਂਦੇ ਜੀ, ਇਹ ਮਤਲਬ ਕਿ ਸਾਰੇ ਅੰਮ੍ਰਿਤਧਾਰੀ ਸਿੱਖ ਹੁੰਦੇ ਜਾਂ ਉਹਨਾਂ ਦੇ ਕਿ ਉਸ ਤਰ੍ਹਾਂ ਹੀ ਕੋਈ ਇਹਨਾਂ ਦਾ?
ਨਹੀਂ, ਸਹਿਜਧਾਰੀ ਸਿੱਖਾਂ ਦੇ ਵੀ ਕੀਤੇ ਜਾਂਦੇ ਔਰ ਅੰਮ੍ਰਿਤਧਾਰੀ ਸਿੱਖਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਹੁੰਦਾ ਹੈ ਤੇ ਜਿਹੜੇ ਸਹਿਜਧਾਰੀ ਹੁੰਦੇ ਉਹਨਾਂ ਦਾ ਉਸ ਹਿਸਾਬ ਨਾਲ ਸਨਮਾਨ ਹੁੰਦਾ ਹੈ। ਜਿਹੜਾ ਗੁਰੂ ਘਰ ਦਾ ਜਿਹੜਾ ਗੁਰਸਿੱਖ ਜੋੜਾ ਹੁੰਦਾ ਹੈ, ਉਹਨੂੰ ਜਿਹੜਾ ਵੱਖਰਾ ਸਟੇਜ ਤੇ ਜਿਹੜਾ ਸਨਮਾਨ ਕੀਤਾ ਜਾਂਦਾ ਜੀ।
ਸੰਤਾਂ ਮਹਾਂਪੁਰਸ਼ਾਂ ਨੂੰ ਕੀ ਅਪੀਲ ਹੈ ਵੀ ਗਾਂਹ ਆਉਣ ਵਾਲੇ ਸਮੇਂ 'ਚ ਅੰਮ੍ਰਿਤਧਾਰੀ ਸਿੱਖ ਬਣੂਗੇ?
ਸੰਤਾਂ ਮਹਾਂਪੁਰਖਾਂ ਵੱਲੋਂ ਤੇ ਮਹਾਂਪੁਰਖਾਂ ਵੱਲੋਂ ਦਿਨ ਰਾਤ ਜਿਹੜਾ ਪ੍ਰਚਾਰ ਸਿੱਖੀ ਦਾ ਹੁੰਦਾ ਹੈ। ਜਿੱਥੇ ਜੋੜ ਮੇਲਿਆਂ ਵਿੱਚ, ਨਗਰਾਂ ਵਿੱਚ ਜਾ ਕੇ ਜਿੱਥੇ ਮਹਾਂਪੁਰਖ ਆਪ ਜਾਂਦੇ, ਉੱਥੇ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਸਾਡੇ ਘੋੜਿਆਂ ਦਾ ਦਲ ਜਿਹੜਾ ਹੈ, ਸਾਡਾ ਚੱਕਰਵਰਤੀ ਦਲ ਜਿਹੜਾ, ਉਹ ਪਿੰਡ-ਪਿੰਡ ਜਾ ਕੇ, ਸ਼ਹਿਰ ਨਗਰ ਵਿੱਚ ਜਾ ਕੇ ਖੰਡੇ ਬਾਟੇ ਦਾ ਅੰਮ੍ਰਿਤ ਦਾ ਸੰਚਾਰ ਕਰਦਾ, ਅੰਮ੍ਰਿਤ ਦੀ ਪੌਲ ਛਕਾਉਂਦਾ ਹੈ ਔਰ ਉੱਥੇ ਸੇਵਾ ਸਿਮਰਨ ਦੇ ਨਾਲ ਨਾਲ ਜਪ ਤਪ ਸਮਾਗਮ ਵਿੱਚ ਵਾਸਤੇ ਸੰਗਤਾਂ ਨੂੰ ਪ੍ਰੇਰਿਤ ਕਰਦਾ ਜੀ।